KURRENT 13 NEWS ਤੁਹਾਡਾ ਸਵਾਗਤ ਕਰਦਾ ਹੈ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਬਾਈਪਾਸ ਪੁਲਿਸ ਚੌਂਕੀ ਤੇ ਹੋਇਆ ਗਰਨੇਡ ਹਮਲਾ। ਇਸ ਮੌਕੇ ਤੇ ਇਸ ਐਸਐਸਓਸੀ ਪੁਲਿਸ ਅਧਿਕਾਰੀ ਅਮਰਜੀਤ ਸਿੰਘ ਜੀ ਮੌਕੇ ਤੇ ਪੁੱਜੇ ਤੇ ਚੌਂਕੀ ਦੇ ਆਲੇ ਦੁਆਲੇ ਦਾ ਮੁਆਇਨਾ ਕੀਤਾ ਤੇ ਜਾਇਜ਼ਾ ਲਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਹਿਲਾਂ ਪਤਾ ਲੱਗਾ ਹੈ ਕਿ ਗਰਨੇਡ ਹਮਲਾ ਹੋਇਆ ਹੈ, ਮੌਕੇ ਤੇ ਹੀ ਪੁੱਜੇ ਹਾਂ, ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਨੇ ਜਦੋਂ ਪੁੱਛਿਆ ਗਿਆ ਕਿ ਇਹ ਗਰਨੇਡ ਦਾ ਟ੍ਰਿਗਰ ਹੈ, ਪਹਿਲੋਂ ਉਹਨਾਂ ਨੇ ਜਵਾਬ ਦਿੱਤਾ ਕਿ ਹਾਂ, ਫਿਰ ਉਹਨਾਂ ਨੇ ਕਿਹਾ ਕਿ ਇਸ ਦੀ ਜਾਂਚ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਇਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਹ ਕੀ ਚੀਜ਼ ਹੈ ਜਾਂ ਕਿਸ ਦੇ ਨਾਲ ਹਮਲਾ ਹੋਇਆ ਹੈ। ਬਾਈਟ ਐਸਐਸਓਸੀ ਦੇ ਪੁਲਿਸ ਅਧਿਕਾਰੀ। ਉੱਥੇ ਹੀ ਫਤਿਹਗੜ੍ਹ ਚੂੜੀਆਂ ਰੋਡ ਤੇ ਅੰਮ੍ਰਿਤਸਰ ਕਮਿਸ਼ਨਰ ਗੁਰਪ੍ਰੀਤ ਸਿੰਘ ਜੀ ਭੁੱਲਰ ਪੁੱਜੇ। ਉਹਨਾਂ ਨੇ ਵੀ ਕਿਹਾ ਕਿ ਧਮਾਕੇ ਦੀ ਆਵਾਜ਼ ਜ਼ਰੂਰ ਆਈ ਹੈ, ਪਰ ਇੱਕ ਇਸ ਚੀਜ਼ ਦਾ ਧਮਾਕਾ ਹੈ, ਉਸ ਬਾਰੇ ਕੁਝ ਪਤਾ ਨਹੀਂ ਚੱਲਿਆ। ਸਾਡੀ ਟੀਮ ਵੱਲੋਂ ਨਾਕਾ ਲਗਾਇਆ ਹੋਇਆ ਹੈ ਤੇ ਪੁਲਿਸ ਚੌਂਕੀ ਕਾਫੀ ਸਮੇਂ ਤੋਂ ਬੰਦ ਸੀ। ਉਹਨਾਂ ਨੇ ਕਿਹਾ ਕਿ ਨਾਕੇ ਤੋਂ ਕਾਫੀ ਦੂਰ ਹੀ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ, ਜਿਸ ਦੇ ਚੱਲਦੇ ਹੋਏ ਜਾਂਚ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਧਮਾਕਿਆਂ ਦੀ ਆਵਾਜ਼ ਰੋਜ਼ ਆਉਂਦੀ ਰਹਿੰਦੀ ਹੈ, ਕਿਉਂਕਿ ਵਿਆਹ ਸ਼ਾਦੀਆਂ ਚੱਲ ਰਹੀਆਂ ਹਨ, ਉੱਥੇ ਹੀ ਪਟਾਕੇ ਚੱਲਦੇ ਹਨ, ਜਿਸ ਦੇ ਵੀ ਇਹ ਧਮਾਕੇ ਹੋ ਸਕਦੇ ਹਨ। ਫਿਲਹਾਲ ਪੁਲਿਸ ਕਮਿਸ਼ਨਰ ਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿਸ ਚੀਜ਼ ਦਾ ਧਮਾਕਾ ਹੈ, ਪਤਾ ਲੱਗੇਗਾ ਤਾਂ ਫਿਰ ਦੱਸਿਆ ਜਾਏਗਾ। ਪਰ ਉੱਥੇ ਹੀ ਪਤਾ ਲੱਗਾ ਕਿ ਇਹ ਧਮਾਕਾ ਕਾਫੀ ਜ਼ਬਰਦਸਤ ਸੀ, ਕਾਫੀ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਸੀ। ਉਸ ਦੇ ਚੱਲਦੇ ਹੋਏ ਲੋਕ ਡਰ ਗਏ। ਪੁਲਿਸ ਕਮਿਸ਼ਨਰ ਬਾਈਟ ਗੁਰਪ੍ਰੀਤ ਸਿੰਘ ਜੀ ਭੁੱਲਰ। ਧੰਨਵਾਦ। ਸੁਖਦੇਵ ਮੋਨੂ ਦੀ ਰਿਪੋਰਟ।
ਬਲਾਸਟ ਹੋਇਆ ਕਿਤੇ
ਯਾਰ।
ਮੌਕੇ ਤੇ ਹੀ ਆ ਯਾਰ। ਸਰ, ਭੇਜਿਆ ਨਹੀਂ ਕੁਝ।
ਉਹ ਕਰਦਾ ਵੀ ਫੋਟੋ।
ਮੇਰੀ ਗੱਲ ਸੁਣ, ਉਹਨਾਂ ਨੇ ਲਾਈਵ ਲੈਣਾ ਕਰਦੇ।
ਉਹ ਇੱਕ ਮਿੰਟ, ਘੁੰਮਦੀ ਪਈ ਆ, ਵੇਟ ਕਰ।
ਛੋੜਾ ਵੀ।
ਕਰਦਾ ਪਿਆ ਛੋਟਾ।
ਕਰਨ ਦੇ।
ਵਿੱਚ ਬੋਲਣ ਕਰੋ, ਛੋਟ ਕਰਦੇ ਯਾਰ। ਉਹ ਲਾਈਟ ਭੇਜਦਾ ਤੁਹਾਨੂੰ ਦੋਨੇ ਚੀਜ਼ਾਂ, ਤੁਹਾਨੂੰ ਹੀ ਭੇਜਦਾ।
ਲਲਿਤ ਭਾਜੀ ਨੂੰ ਪਾ ਦੇ।
ਯਾਰ, ਤੈਨੂੰ ਜ਼ਿਆਦਾ ਟੈਨਸ਼ਨ ਹੈਗੀ ਆ, ਵੇਟ ਕਰ 2 ਮਿੰਟ।
ਉਹਨਾਂ ਦਾ ਵੀ ਫੋਨ ਆ ਗਿਆ।
ਕੋਈ ਗੱਲ ਨਹੀਂ, ਵੇਟ ਕਰ। ਕੋਈ ਧਮਾਕਾ ਹੋਇਆ?
ਨਹੀਂ, ਤੁਸੀਂ ਇੱਥੇ ਪਹੁੰਚੇ।
ਥਾਣਾ ਬੰਦ ਵਾ, ਤਾਲੇ ਮਾਰੇ ਪਏ ਆ। ਕੀ ਹੈ, ਚੌਂਕੀ ਆ?
ਵੈਰੀਫਾਈ ਕਰ ਲੈਣ ਦਿਓ ਜੀ, ਇੱਕ ਮਿੰਟ ਵੈਰੀਫਾਈ ਕਰ ਲੈਣ ਦਿਓ।
ਬਸ ਠੀਕ ਹੈ। ਹੋਇਆ, ਕੀ ਕਹਿਣਾ ਚਾਹੋਗੇ ਸਰ? ਕੀ ਕਹਿਣਾ ਚਾਹੋਗੇ ਸਰ?
ਯਾਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਤਿਹਗੜ੍ਹ ਚੂੜੀਆਂ ਤੁਹਾਨੂੰ ਵੀ ਸਾਰੇ
ਥੱਲੇ ਕਰ ਲੈ ਯਾਰ।
ਬੰਦ ਪਈ ਹੈ। ਇਹ ਕੋਈ ਚੌਕੀ ਤਾਂ ਇੱਥੇ ਹੈ ਹੀ ਨਹੀਂ, ਤੁਹਾਨੂੰ ਵੀ ਪਤਾ, ਜਾਂ ਤੁਸੀਂ ਮੈਨੂੰ ਦੱਸ ਦਿਓ। ਫਿਰ ਬਾਅਦ ਚ ਆਪਾਂ ਗੱਲਾਂ ਕਈ ਵਾਰ ਕਰਨ ਲੱਗ ਜਾਂਦੇ ਨੇ, ਏਦਾਂ ਕਹਿ ਤਾ।
ਭਾਜੀ, ਬਾਂਹ ਪਿੱਛੇ ਕਰ ਲਓ।
ਸਿੰਪਲ ਗੱਲ ਹੈ, ਪਹਿਲੀ ਗੱਲ ਤਾਂ ਇੱਥੇ
ਫੇਸ ਨਹੀਂ ਆਏਗਾ ਤੁਹਾਡਾ, ਕੀ ਫਾਇਦਾ ਹੈਗਾ?
ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ। ਬਿਸ਼ੰਬਰ ਜਿਹੜਾ ਸਾਡਾ ਏਐਸਆਈ ਹੈ, ਉਹ ਤਾਂ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ। ਸਰ, ਅਸੀਂ ਆਪਣੀ ਚੈਕਿੰਗ ਕਰ ਰਹੇ ਸੀ, ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ। ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ? ਚੌਕੀ ਦੇ ਵਿੱਚ, ਜਿਹੜੀ ਤੁਸੀਂ ਚੌਕੀ ਸੋ ਕਾਲਡ ਕਹਿ ਰਹੇ ਹੋ, ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦੇਰ ਦੀ ਬੰਦ ਹੈ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਲੋਕਲ ਅੰਮ੍ਰਿਤਸਰ 'ਚ ਰਹਿੰਦੇ ਹੋ, ਜੇ ਕੋਈ ਦੱਸੇ। ਅੱਛਾ, ਦੂਜੀ ਗੱਲ, ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਕਹਿ ਦਿੰਦੇ ਆ, ਹਰ ਚੀਜ਼ ਨੂੰ। ਮਤਲਬ ਇੱਕ ਗੱਲ ਸੁਣੋ, ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਵੀ ਸੜਕ ਤੇ, ਮਤਲਬ ਤੁਸੀਂ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਵੀ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ? ਜੇ ਕੋਈ, ਇੱਕ ਮਿੰਟ ਯਾਰ, ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ,
ਓਏ ਸ਼ੁਭਮ, ਮੈਂ ਚੱਕ ਕੇ ਬਾਹਰ ਮਾਰਦਾ।
ਯਾਰ, ਚੁੱਪ ਕਰ ਜਾਓ।
ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿਣ ਦੀ, ਉਹ ਕਿ ਦੀਵਾਰ ਉੱਥੇ ਨਾਲ ਹੈ ਲੱਗੀ, ਉਹਨੂੰ ਕੋਈ ਇੰਪੈਕਟ ਆਇਆ?
ਯਾਰ ਆਈਡੀਆ ਥੱਲੇ ਕਰ ਲੋ, ਫੇਸ ਤੇ ਦਿਖਦਾ ਨਹੀਂ ਪਿਆ।
ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ, ਔਰ ਉੱਥੇ ਐਸਐਚਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਆਫਸਰ ਨੇ, ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ।
ਇਧਰੋਂ ਵੇਖੋ ਭਾਈ, ਆ ਵਿੱਚ ਆਈ। ਕੋਈ ਤੇ ਉੱਪਰ ਚੜੀ।
ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਯਾਰ ਪ੍ਰਦੀਪ ਸਰ, ਕਿਧਰੋਂ ਆਈਡੀਆਂ ਰੱਖੀਆਂ
ਸਰ, ਪਰ ਇਲਾਕੇ ਦੇ ਲੋਕਾਂ ਨੇ
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ ਜਿਵੇਂ
ਤੁਸੀਂ ਦੱਸ ਦਿਓ ਸਰ, ਆਵਾਜ਼ ਬੜੀ ਆਈ ਹੈ। ਸਰ, ਤੁਸੀਂ ਦੱਸ ਦਿਓ ਕੀ ਹੈ ਜੀ?
ਯਾਰ, ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ।
ਗ੍ਰਨੇਡ ਦਾ ਹੁੰਦਾ। ਸਰ, ਤੁਹਾਡੇ ਜਵਾਨ ਨੇ ਸਰ
ਸਾਡੇ ਐਸਐਚਓ ਸਾਹਿਬ ਗਏ ਖੜੇ ਆ ਸਾਡੇ। ਇੱਕ ਮਿੰਟ ਯਾਰ, ਦੇਖੋ, ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਹੈ। ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ, ਕੋਈ ਤਰੇੜ ਨਾ ਆਵੇ, ਕੋਈ ਪੇਂਟ ਵੀ ਨਹੀਂ ਉਤਰਿਆ, ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆ, ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ। ਆਪਾਂ ਸਾਰੇ ਉੱਥੇ ਖੜੇ, ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਿਹਾ ਇੱਥੇ।
ਸਰ, ਲਾਸਟ ਤੇ ਵੀ ਗੁਪਤਾ
ਦੂਜੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਵਨ
ਸਵਾਲ ਹੈ ਕਿ ਬਹੁਤ
ਸਰ, ਤੁਸੀਂ ਦੱਸ ਦਿਓ ਤੁਹਾਡੀ ਜਾਂਚ ਕੀ ਆਇਆ, ਤੁਸੀਂ ਦੱਸ ਦਿਓ।
ਐਟ ਅ ਟਾਈਮ। ਮਤਲਬ ਮੈਂ ਜਾਂਚ ਜੋ ਪ੍ਰੀਲਿਮਿਨਰੀ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ, ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ, ਜਿਹੜੀ ਉੱਪਰਲੀ ਲੇਅਰ ਆ, ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆਇਆ, ਕੋਈ ਦੀਵਾਰ ਨੇੜੇ ਹੈ ਉਸ ਤੇ ਕੋਈ ਨਹੀਂ ਆਇਆ। ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਨਾਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਹੈ ਗੱਲ, ਉਹ ਕਹਿੰਦੇ ਸਰ, ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ, ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ, ਸਾਨੂੰ ਕੋਈ ਦਿਖਿਆ ਨਹੀਂ, ਬਾਅਦ ਚ ਅਸੀਂ ਉਹ ਚੀਜ਼ ਦੇਖੀ। ਸੋ ਮੈਂ ਤੁਹਾਡੇ ਰਾਹੀਂ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਅਫਵਾਹ ਫੈਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ। ਐਵੇਂ ਖਾਮਖਾ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ ਅਫਵਾਹ ਕਰਾ ਕੇ ਚਲਾਉਣੀ is wrong thing.
Sir, ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਸਰ, ਆਖਿਰਕਾਰ ਹੈ ਕੀ ਸੀ?
ਆਪਾਂ ਰਿਸਪੌਂਸਿਬਲੀ ਐਕਟ ਕਰੀਏ।
ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਜੀ।
ਹਾਂਜੀ,
ਮੁਲਾਜ਼ਮ ਅੰਦਰ ਹੈਗੇ ਸੀ ਚੌਂਕੀ ਦੇ ਸਰ?
ਨਹੀਂ ਨਹੀਂ ਨਹੀਂ, ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਸੀਂ ਸਾਰੇ ਲੋਕਲ ਰਹਿੰਦੇ ਹੋ, ਚੌਕੀ ਤਾਂ ਬਹੁਤ ਦੇਰ ਦੀ ਬੰਦ ਹੈ, ਜਦੋਂ ਮੈਂ ਪਹਿਲਾਂ ਇੱਥੇ ਪੋਸਟਡ ਉਦੋਂ ਦੀ ਬੰਦ ਕੀਤੀ ਹੋਈ ਹੈ।
ਜੀ, ਹਾਂਜੀ, ਕਲੀਅਰ ਕਰ ਦਿਓ ਜੀ।
ਸਰ, ਜੇਕਰ ਅਸੀਂ ਗੱਲ ਕਰੀਏ ਪਹਿਲਾਂ ਚੌਂਕੀ
ਔਰ
ਸਰ, ਧਮਾਕੇ ਦੀ ਆਵਾਜ਼
ਇੰਚਾਰਜ ਅਮਰਜੀਤ ਸਿੰਘ ਸੀ ਜੀ।
ਹਾਂਜੀ।
ਜੀ ਸਰ, ਇੰਚਾਰਜ ਅਮਰਜੀਤ ਸਿੰਘ ਇੱਥੇ ਆਪਣੀ ਡਿਊਟੀ ਨਿਭਾ ਕੇ ਗਏ ਨੇ ਜੀ?
ਨਹੀਂ, ਪਹਿਲਾਂ ਸੀਗੇ ਨਾ, ਹੁਣ ਤਾਂ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚੀਜ਼? ਸਮਾਨ ਦੇਖ ਲਓ ਜਾ ਕੇ, ਕੋਈ ਵੀ ਨਹੀਂ ਹੈਗਾ ਇੱਥੇ। ਇੱਕ ਮਿੰਟ ਯਾਰ।
ਫਟਣ ਦੀ ਗੱਲ ਕੀਤੀ ਸੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ।
ਯਾਰ ਦੇਖੋ, ਮੈਂ ਨਹੀਂ ਕੋਈ ਗੱਲ ਕੀਤੀ। ਜੋ ਮੈਂ ਤੁਸੀਂ ਦੇਖਿਆ, ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ, ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ, ਮੇਰੇ ਕੋਲ ਵੀ ਰਾਈਟ ਹੈ। ਆਪਾਂ ਕੀ ਦੇਖਿਆ ਉੱਥੇ, ਦੱਸੋ। ਆਪਾਂ ਇੱਕ ਗੱਲ ਨੂੰ ਇੱਕ ਅੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ। It is investigation, ਆਪਾਂ ਦੇਖ ਲੈਂਦੇ ਹਾਂ।
ਆਵਾਜ਼ ਬਹੁਤ ਤੇਜ਼ ਸੀ ਨਾ ਸਰ, ਆਵਾਜ਼ ਬਹੁਤ ਸੀ।
ਨਹੀਂ, ਆਵਾਜ਼, ਮੇਰੀ ਗੱਲ ਸੁਣੋ ਇੱਕ ਮਿੰਟ। ਆਵਾਜ਼ ਕਿਸ ਚੀਜ਼ ਦੀ ਨਹੀਂ ਤੇਜ਼ ਹੁੰਦੀ, ਮੈਨੂੰ ਦੱਸੋ। ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼? ਯਾਰ ਇੱਕ ਮਿੰਟ ਯਾਰ, ਤੁਸੀਂ ਮੈਨੂੰ ਇੱਕ ਆਪ ਦੱਸ ਦਿਓ, ਸਾਰੇ ਪੜ੍ਹੇ ਲਿਖੇ ਲੋਕ ਹੋ, ਜੇ ਕੋਈ ਗ੍ਰਨੇਡ ਅਟੈਕ ਹੋਵੇ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ। ਨਾਲ ਕੰਧ ਹੈ, ਕੰਧ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ। ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਵੀ are not, ਦੇਖੋ, ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਅਫਵਾਹ ਫੈਲਾਉਣੀ is the worst thing for this society.
Sir, ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ?
ਯਾਰ, ਸਾਰੀ ਗੱਲ ਹੀ ਦੇਖ ਰਿਹਾ। ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ। ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ। ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ, ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ। ਉਹਨੇ ਆ ਕੇ ਇੰਸਪੈਕਟ ਕੀਤਾ, ਆਪਣੇ ਸੀਨੀਅਰਸ ਨੂੰ ਦੱਸਤਾ। ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਉਛਾਲਿਆ ਗਿਆ, ਮੈਂ ਵੀ ਆ ਗਿਆ। ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ।
ਐਸਐਸਓਸੀ ਦਾ ਮੁਲਾਜ਼ਮ ਅਮਰਜੀਤ ਸਿੰਘ
ਯਾਰ, ਮੈਨੂੰ ਨਹੀਂ ਪਤਾ ਕੌਣ ਐਸਓਸੀ ਸੀ, ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਹੈ। ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ, ਜੋ ਸਪੌਟ ਦੀ ਗੱਲ ਕਰ ਰਿਹਾ। ਕੌਣ ਬੰਦਾ ਤੀਜਾ ਐਵੇਂ ਅਫਵਾਹ ਫੈਲਾ ਜੇ। ਜਿਹੜਾ ਇਨਵੈਸਟੀਗੇਸ਼ਨ ਹੈ, ਲੋਕਲ ਪੁਲਿਸ ਕਰ ਰਹੀ ਹੈ, ਮੈਂ ਉਹਦਾ ਹੈਡ ਆ। ਸਿੰਪਲ ਗੱਲ ਹੈ। ਆਪਾਂ ਨੂੰ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸਗੋਂ ਸੋ ਤੁਸੀਂ ਟਾਈਮ ਦਿਓ। ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ, ਆਪਣੇ ਮੁਲਾਜ਼ਮਾਂ ਨੂੰ ਪੁੱਛਿਆ, ਕੋਈ ਲੁਕੋ ਕੇ ਗੱਲ ਕੀਤੀ ਨਹੀਂ।
ਤੋੜ ਕੇ ਧਮਾਕੇ ਦੀ ਆਵਾਜ਼ ਤੱਕ ਗਈ ਹੈ ਜੀ।
ਨਹੀਂ, ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ। ਬਿਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ, ਮੈਨੂੰ ਇਦਾਂ ਲੱਗਿਆ ਵੀ ਕੋਈ ਚੀਜ਼।
ਸਰ, 2.5 ਕਿਲੋਮੀਟਰ ਦੂਰ ਮੇਰਾ ਘਰ ਹੈ ਜੀ, ਮੈਨੂੰ ਧਮਾਕੇ ਆਵਾਜ਼ ਸੁਣੀ, ਮੈਂ ਤਾਂ ਤੇ ਪਹੁੰਚਿਆ।
ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਕੋਈ ਡਿਨਾਈ ਥੋੜਾ ਕਰ ਰਿਹਾ। ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਧਮਾਕੇ ਦੀ ਆਵਾਜ਼ ਸੁਣਦੇ ਹੋ ਇੱਥੇ, ਮੈਰਿਜ ਪੈਲੇਸ 'ਚ ਵੀ ਸੁਣਦੇ ਹੋ।
ਠੀਕ ਹੈ ਸਰ ਤੁਹਾਡੀ।
ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਠੀਕ ਹੈ, ਕਹਿ ਰਿਹਾ ਆਪਾਂ ਇਹਨੂੰ
ਠੀਕ ਹੈ ਸਰ।
ਕਿਹੜੀ ਜਗ੍ਹਾ?
SSOC, okay.
Okay okay.
ਤੇ ਸਰ, ਹੈ ਕੀ ਹੈ? ਤੁਸੀਂ ਆਏ ਹੋ ਇੱਥੇ, ਕੀ ਹੈਗਾ?
ਪਤਾ ਲੱਗਾ ਮੈਨੂੰ, ਇਨਫੋਰਮੇਸ਼ਨ ਹੋਈ ਮੇਰੇ ਸੀਨੀਅਰ ਅਫਸਰ ਨੂੰ ਦੱਸਿਆ ਵੀ ਕਿਆ ਗੱਲ ਹੋਈ ਹੈ।
ਨਹੀਂ ਸਰ।
ਕੀ ਗੱਲ ਹੋਈ ਸਰ, ਕੀ ਗੱਲ ਹੋਈ?
ਜਿੱਥੇ ਗ੍ਰਨੇਡ ਸੁੱਟਿਆ ਵਾ।
ਅੱਛਾ, ਤੇ ਇਹ ਹੋਇਆ ਕਲੀਅਰ ਥੋੜਾ ਜਿਹਾ ਗ੍ਰਨੇਡ ਹੈਗਾ?
ਕੁਛ ਨਹੀਂ ਅਜੇ।
ਸਰ, ਐ ਸਰ ਹੱਥ 'ਚ ਕੀ ਫੜਿਆ?
ਵੇਖਣ ਡਿਆ ਵੀ ਕੀ ਆ।
ਥੋੜਾ
ਦੱਸ ਕੀ ਤੁਹਾਨੂੰ ਪਤਾ ਕੀ ਲੱਗਾ?
ਮੈਂ ਵੇਖਣ ਡਿਆ ਵੀ ਕੀ ਗੱਲ ਆ।
ਨਹੀਂ ਸਰ, ਸਟਾਰਟਿੰਗ ਤੁਸੀਂ ਬੋਲੇ ਟ੍ਰਿਗਰ ਹੈਗਾ, ਕੁਝ ਜਾਣਕਾਰੀ ਦਿੱਤੀ ਤੁਸੀਂ ਪਹਿਲਾਂ ਬੋਲੇ ਟ੍ਰਿਗਰ ਹੈਗਾ ਵਾ।
ਮੈਂ ਦੇਖਣ ਡਿਆ ਵੀ ਚੀਜ਼ ਕੀ ਆ, ਮੈਨੂੰ ਲੱਗ ਰਿਹਾ, ਵੇਖਾਂਗਾ, ਮੈਂ ਹੁਣ ਗੱਲ ਕਰਾਂਗਾ ਵੀ ਕੀ ਆ ਇਹ।
ਅੱਛਾ, ਧਮਾਕਾ ਸਰ ਕਿੰਨਾ ਕੁ ਜ਼ਬਰਦਸਤ ਹੋਇਆ ਇੱਥੇ, ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ, ਕਿੰਨਾ ਕੁ ਜ਼ਬਰਦਸਤ?
ਮੈਂ ਤਾਂ ਹੁਣੇ ਆਇਆ ਹੀ ਅਜੇ।
ਅੱਛਾ ਜੀ।
ਕੀ ਜਾਣਕਾਰੀ ਸਰ ਕੀ ਮਿਲੀ ਤੁਹਾਨੂੰ ਇਨਫੋਰਮੇਸ਼ਨ, ਕੀ ਧਮਾਕਾ ਹੋਇਆ?
ਹਾਂ, ਧਮਾਕਾ ਹੋਇਆ।
ਨਹੀਂ ਨਹੀਂ, ਇਹ ਬੰਬ ਦਾ ਲੋਕ ਹੈਗਾ ਕੋਈ ਧਮਾਕੇ ਦੇ?
ਹੈ।
ਹੁਣ ਦੇਖਾਂਗੇ ਆਪਾਂ ਵੀ ਕੀ ਆ
ਨਹੀਂ, ਵੈਸੇ ਦੇਖੋ।
ਤਫਤੀਸ਼ ਕਰਾਂਗੇ ਆਪਾਂ।
ਸਰ, ਆਪਣੇ ਬਾਰੇ ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਪਲੀਜ਼।
ਆਪਾਂ ਤਫਤੀਸ਼ ਕਰਾਂਗੇ ਵੀ ਕੀ ਆਏ।
ਆਪਣੇ ਬਾਰੇ ਕੋਈ ਇੱਕ ਵਾਰੀ ਜਾਣਕਾਰੀ ਫੇਰ ਦੇ ਦਿਓ।
ਨਾਮ ਤੇ ਡਿਗਨਿਟੀ ਦੱਸ
ਥੱਲੇ ਕਰ ਲਓ ਮਾਈਕ ਯਾਰ।
ਐਸਐਚਓ ਸਾਹਿਬ ਆ ਗਏ।
ਨਹੀਂ, ਉਹਨਾਂ ਨੂੰ ਨਹੀਂ ਪਤਾ ਤੁਸੀਂ ਹੱਥ 'ਚ ਫੜਿਆ, ਇਹ ਕੀ ਚੀਜ਼ ਹੈ?
ਲੱਗਾ ਵੀ ਕੀ ਹੈ।
ਇਹ ਇੱਕੋ ਚੀਜ਼ ਮਿਲੀ ਸਰ, ਹੋਣੀ ਚਾਹੀਦੀ, ਕਿਹੜੀ ਚੀਜ਼ ਮਿਲੀ?
ਆਹ ਦੇਖੋ ਤੁਹਾਡੇ ਸਾਹਮਣੇ ਹੀ ਆ।
ਯਾਰ, ਥੱਲੇ ਕਰ ਲਓ ਆਈਡੀਆ ਯਾਰ, ਆਈਡੀਆ ਥੱਲੇ ਕਰ ਲਓ।
ਹੈਗਾ ਕੀ ਹੈਗਾ ਸਰ?
ਯਾਰ, ਨੂੰ ਦੇਖਾਂਗਾ ਮੈਂ, ਦੇਖਾਂਗਾ ਆਪਣੇ ਅਫਸਰ ਨਾਲ ਗੱਲ ਕਰਾਂਗਾ ਵੀ ਕੀ ਆ।
ਉੱਤੇ ਨਾ
ਕੋਈ ਨਹੀਂ, ਇਹ ਵੈਸੇ ਤੁਸੀਂ ਹੱਥ 'ਚ ਫੜਿਆ ਹੋਇਆ ਕੀ ਹੋ ਸਕਦਾ ਆਈਡੀਆ?
ਮੈਂ ਸੋਚਦਾ ਵੀ ਕੀ ਹੈ ਗ੍ਰਨੇਡ ਦਾ ਵੇਖਣਾ ਵੀ ਕੀ ਆ, ਕੀ ਆ। ਆਪਣੇ ਸਿੱਧੀ ਅਫਸਰਾਂ ਨਾਲ ਗੱਲ ਕਰਾਂਗਾ।
ਆਵਾਜ਼ ਤਾਂ ਆਈ ਨਹੀਂ ਰਹੀ।
ਗ੍ਰਨੇਡ ਨਹੀਂ ਹੈ,
ਆਈਡੀਆ ਨਾਲ।
ਇਹ ਮੈਂ ਤੁਹਾਨੂੰ ਪੁੱਛਣਾ, ਮੈਂ ਤਾਂ ਆਇਆ ਵਾਂ।
ਚਲੋ ਠੀਕ ਹੈ ਸਰ, ਧੰਨਵਾਦ, ਧੰਨਵਾਦ ਸਰ, ਧੰਨਵਾਦ, thank you, thank you.
ਤਾਂ ਜਿਹੜੀ